ਹਾਂ ਵੀ ਦੋਸਤੋ, ਆ ਜੌੜੇ ਪੁਲਾਂ ਵਾਲੀ ਸੜਕ ਹੈਗੀ ਜਿਹੜੀ ਜੌੜੇ ਪੁਲਾਂ ਤੋਂ ਆਉਂਦੀ ਆ, ਖੰਨੇ ਵਾਲੀ ਸੜਕ ਤੋਂ ਆ ਗਈ ਤੇ ਆ ਰੋਡ ਤੋਂ ਆ ਥੋੜੀ ਜਿਹੀ ਹਟ ਕੇ ਜ਼ਮੀਨ ਹੈਗੀ ਜਿਹੜੀ ਉਹ ਕਾਰ ਤੁਹਾਨੂੰ ਦਿਖਾਈ ਦਿੰਦੀ ਆ। ਆ ਮੋਟਰ ਆ ਗਈ ਤੇ ਛੇ ਕਿੱਲੇ ਜ਼ਮੀਨ ਹੈ, ਬਿਲਕੁਲ ਰੋਡ ਤੋਂ ਆ ਕੁਛ ਕਰਮ ਹੀ ਮਤਲਬ ਪਿੱਛੇ ਹਟ ਗਈ ਔਰ ਵੱਡੀ ਰੋਡ ਤੋਂ ਆ, ਤੁਹਾਨੂੰ ਮੈਂ ਦਿਖਾਈ ਹੈ ਜਿਹੜੀ ਸਾਹਮਣੇ ਦਿਖਾਈ ਦਿੰਦੀ ਆ, ਵੱਡੀ ਰੋਡ ਤੋਂ ਨਹਿਰ ਦੇ ਨਾਲ ਆ ਗਈ ਤੇ ਆਹ ਛੇ ਕਿੱਲੇ ਜ਼ਮੀਨ ਪੱਧਰ ਬਿਲਕੁਲ ਐਨ ਨਹਿਰ ਦੇ ਨਾਲ, ਠੰਡਾ ਏਰੀਆ ਤੇ ਸ਼ੌਕੀਨ ਬੰਦਾ, ਮਤਲਬ ਇਹਦੇ ਚ ਇਹੋ ਜਿਹੀ ਜ਼ਮੀਨ ਮਿਲਦੀ ਵੀ ਨਹੀਂ ਹੈਗੀ, ਨਹਿਰ ਦੇ ਨਾਲ ਤੇ ਸੜਕ ਵੀ ਔਰ ਵੱਡੀ ਰੋਡ ਵੀ ਨਾਲ। ਖੰਨਾ ਮਲੇਰਕੋਟਲਾ ਰੋਡ ਤੋਂ ਜੌੜੇ ਪੁਲਾਂ ਦੇ ਬਿਲਕੁਲ ਨਾਲ ਜ਼ਮੀਨ ਹੈਗੀ ਤੇ ਛੇ ਕਿੱਲੇ ਸਾਲਮ ਮੋਟਰ ਹੈ। ਹਾਂ ਵੀ ਦੋਸਤੋ, ਆ ਜੌੜੇ ਪੁਲਾਂ ਵਾਲੀ ਸੜਕ ਹੈਗੀ ਜਿਹੜੀ ਜੌੜੇ ਪੁਲਾਂ ਤੋਂ ਆਉਂਦੀ ਆ, ਖੰਨੇ ਵਾਲੀ ਸੜਕ ਤੋਂ ਆ ਗਈ ਤੇ ਆ ਰੋਡ ਤੋਂ ਆ ਥੋੜੀ ਜਿਹੀ ਹਟ ਕੇ ਜ਼ਮੀਨ ਹੈਗੀ ਜਿਹੜੀ ਉਹ ਕਾਰ ਤੁਹਾਨੂੰ ਦਿਖਾਈ ਦਿੰਦੀ ਆ। ਆ ਮੋਟਰ ਆ ਗਈ ਤੇ ਛੇ ਕਿੱਲੇ ਜ਼ਮੀਨ ਹੈ, ਬਿਲਕੁਲ ਰੋਡ ਤੋਂ ਆ ਕੁਛ ਕਰਮ ਹੀ ਮਤਲਬ ਪਿੱਛੇ ਹਟ ਗਈ ਔਰ ਵੱਡੀ ਰੋਡ ਤੋਂ ਆ, ਤੁਹਾਨੂੰ ਮੈਂ ਦਿਖਾਈ ਹੈ ਜਿਹੜੀ ਸਾਹਮਣੇ ਦਿਖਾਈ ਦਿੰਦੀ ਆ, ਵੱਡੀ ਰੋਡ ਤੋਂ ਨਹਿਰ ਦੇ ਨਾਲ ਆ ਗਈ ਤੇ ਆਹ ਛੇ ਕਿੱਲੇ ਜ਼ਮੀਨ ਪੱਧਰ ਬਿਲਕੁਲ ਐਨ ਨਹਿਰ ਦੇ ਨਾਲ, ਠੰਡਾ ਏਰੀਆ ਤੇ ਸ਼ੌਕੀਨ ਬੰਦਾ, ਮਤਲਬ ਇਹਦੇ ਚ ਇਹੋ ਜਿਹੀ ਜ਼ਮੀਨ ਮਿਲਦੀ ਵੀ ਨਹੀਂ ਹੈਗੀ, ਨਹਿਰ ਦੇ ਨਾਲ ਤੇ ਸੜਕ ਵੀ ਔਰ ਵੱਡੀ ਰੋਡ ਵੀ ਨਾਲ। ਖੰਨਾ ਮਲੇਰਕੋਟਲਾ ਰੋਡ ਤੋਂ ਜੌੜੇ ਪੁਲਾਂ ਦੇ ਬਿਲਕੁਲ ਨਾਲ ਜ਼ਮੀਨ ਹੈਗੀ ਤੇ ਛੇ ਕਿੱਲੇ ਸਾਲਮ ਮੋਟਰ ਹੈ। ਹਾਂ ਵੀ ਦੋਸਤੋ, ਆ ਜੌੜੇ ਪੁਲਾਂ ਵਾਲੀ ਸੜਕ ਹੈਗੀ ਜਿਹੜੀ ਜੌੜੇ ਪੁਲਾਂ ਤੋਂ ਆਉਂਦੀ ਆ, ਖੰਨੇ ਵਾਲੀ ਸੜਕ ਤੋਂ ਆ ਗਈ ਤੇ ਆ ਰੋਡ ਤੋਂ ਆ ਥੋੜੀ ਜਿਹੀ ਹਟ ਕੇ ਜ਼ਮੀਨ ਹੈਗੀ ਜਿਹੜੀ ਉਹ ਕਾਰ ਤੁਹਾਨੂੰ ਦਿਖਾਈ ਦਿੰਦੀ ਆ। ਆ ਮੋਟਰ ਆ ਗਈ ਤੇ ਛੇ ਕਿੱਲੇ ਜ਼ਮੀਨ ਹੈ, ਬਿਲਕੁਲ ਰੋਡ ਤੋਂ ਆ ਕੁਛ ਕਰਮ ਹੀ ਮਤਲਬ ਪਿੱਛੇ ਹਟ ਗਈ ਔਰ ਵੱਡੀ ਰੋਡ ਤੋਂ ਆ, ਤੁਹਾਨੂੰ ਮੈਂ ਦਿਖਾਈ ਹੈ ਜਿਹੜੀ ਸਾਹਮਣੇ ਦਿਖਾਈ ਦਿੰਦੀ ਆ, ਵੱਡੀ ਰੋਡ ਤੋਂ ਨਹਿਰ ਦੇ ਨਾਲ ਆ ਗਈ ਤੇ ਆਹ ਛੇ ਕਿੱਲੇ ਜ਼ਮੀਨ ਪੱਧਰ ਬਿਲਕੁਲ ਐਨ ਨਹਿਰ ਦੇ ਨਾਲ, ਠੰਡਾ ਏਰੀਆ ਤੇ ਸ਼ੌਕੀਨ ਬੰਦਾ, ਮਤਲਬ ਇਹਦੇ ਚ ਇਹੋ ਜਿਹੀ ਜ਼ਮੀਨ ਮਿਲਦੀ ਵੀ ਨਹੀਂ ਹੈਗੀ, ਨਹਿਰ ਦੇ ਨਾਲ ਤੇ ਸੜਕ ਵੀ ਔਰ ਵੱਡੀ ਰੋਡ ਵੀ ਨਾਲ। ਖੰਨਾ ਮਲੇਰਕੋਟਲਾ ਰੋਡ ਤੋਂ ਜੌੜੇ ਪੁਲਾਂ ਦੇ ਬਿਲਕੁਲ ਨਾਲ ਜ਼ਮੀਨ ਹੈਗੀ ਤੇ ਛੇ ਕਿੱਲੇ ਸਾਲਮ ਮੋਟਰ ਹੈ। ਹਾਂ ਵੀ ਦੋਸਤੋ, ਆ ਜੌੜੇ ਪੁਲਾਂ ਵਾਲੀ ਸੜਕ ਹੈਗੀ ਜਿਹੜੀ ਜੌੜੇ ਪੁਲਾਂ ਤੋਂ ਆਉਂਦੀ ਆ, ਖੰਨੇ ਵਾਲੀ ਸੜਕ ਤੋਂ ਆ ਗਈ ਤੇ ਆ ਰੋਡ ਤੋਂ ਆ ਥੋੜੀ ਜਿਹੀ ਹਟ ਕੇ ਜ਼ਮੀਨ ਹੈਗੀ ਜਿਹੜੀ ਉਹ ਕਾਰ ਤੁਹਾਨੂੰ ਦਿਖਾਈ ਦਿੰਦੀ ਆ। ਆ ਮੋਟਰ ਆ ਗਈ ਤੇ ਛੇ ਕਿੱਲੇ ਜ਼ਮੀਨ ਹੈ, ਬਿਲਕੁਲ ਰੋਡ ਤੋਂ ਆ ਕੁਛ ਕਰਮ ਹੀ ਮਤਲਬ ਪਿੱਛੇ ਹਟ ਗਈ ਔਰ ਵੱਡੀ ਰੋਡ ਤੋਂ ਆ, ਤੁਹਾਨੂੰ ਮੈਂ ਦਿਖਾਈ ਹੈ ਜਿਹੜੀ ਸਾਹਮਣੇ ਦਿਖਾਈ ਦਿੰਦੀ ਆ, ਵੱਡੀ ਰੋਡ ਤੋਂ ਨਹਿਰ ਦੇ ਨਾਲ ਆ ਗਈ ਤੇ ਆਹ ਛੇ ਕਿੱਲੇ ਜ਼ਮੀਨ ਪੱਧਰ ਬਿਲਕੁਲ ਐਨ ਨਹਿਰ ਦੇ ਨਾਲ, ਠੰਡਾ ਏਰੀਆ ਤੇ ਸ਼ੌਕੀਨ ਬੰਦਾ, ਮਤਲਬ ਇਹਦੇ ਚ ਇਹੋ ਜਿਹੀ ਜ਼ਮੀਨ ਮਿਲਦੀ ਵੀ ਨਹੀਂ ਹੈਗੀ, ਨਹਿਰ ਦੇ ਨਾਲ ਤੇ ਸੜਕ ਵੀ ਔਰ ਵੱਡੀ ਰੋਡ ਵੀ ਨਾਲ। ਖੰਨਾ ਮਲੇਰਕੋਟਲਾ ਰੋਡ ਤੋਂ ਜੌੜੇ ਪੁਲਾਂ ਦੇ ਬਿਲਕੁਲ ਨਾਲ ਜ਼ਮੀਨ ਹੈਗੀ ਤੇ ਛੇ ਕਿੱਲੇ ਸਾਲਮ ਮੋਟਰ ਹੈ।